नाम है आपका उमेश गौतम क्या इतिहास है यहाँ सती पार्वती के नैन गिरे है जहाँ जहाँ सती पार्वती है सावन महीने में तो चाल महत्व सावन महीना हरा भरा है सावन महीने में लोग जो पंजाब के किसान लोग है या गांवों के लोग है वो अपनी जीरी की फसल बीज के फ्री होते हैं फिर जब उनकी कणकी की फसल आती है उसका जो दशम दसवां हिस्सा होता है वो या चराने या माताजी प्रार्थना करते हमारी फसल अच्छी हो ये इसने एक मेले का उदाहरण कर दिया अब इनको नवरात्र नहीं है ये चाला है नवरात्र नहीं नवरात्ते है नवरात्र दो ही आते हैं चैत्र मास का एक अश्विन मास का चैत्र मास का मार्च महीने में अश्विन मास का जब दशहरा होता है उन दिनों में इसको चाला कहा जाता है नवरात्र तो नहीं है ये वहां का संकेत आती है पूरे भारत वर्ष पूरे पंजाब से आती है पंजाब हिमाचल हरियाणा दिल्ली पूरे भारत पूरे पूरे वर्ष से आती है यहाँ तो मंदिर की धर्मशाला तो भी है और प्राइवेट रूम भी है जो जिसको जैसा अच्छा लगता है वो लेता है कितने दिन चलेगा पाँच से लेके चौदह तक क्या देना चाहते हैं माता जी से लोग तो मांगने आते हैं माता देने वाली है भक्त मांगने वाले हैं जब उनकी मनोकामना पूरी होती है तो परिवार से इतना दर्शन करने आते हैं माता जी तो वो तो देने वाली है जो जो मांग वो मिलता है तो। मेरा डॉक्टर वरुण अत्री एम बी फेलोशिप इन क्रिटिकल केयर माता नारायण देवी फर्स्ट कैंप लगाया और कैंप ये अपना अड़तालीवें कैंप है तो, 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 तो ਇਹ ਆਪਣਾ ਅਸ਼ਟਮੀ ਤੱਕ ਚੱਲਦਾ ਹੈ ਤੇ ਫ੍ਰੀ ਕੈਂਪ ਹੈ ਲਾਈ ਰਹੇ ਆ ਅਸੀਂ ਇਹ ਚ ਕਿਸੇ ਨੂੰ ਤਾਂ ਆਉਂਦੀ ਨਹੀਂ ਨਾ ਨੋਰਮਲ ਆਪਣੇ ਫਰਸਟ ایڈ ਸਹੂਦਾਇ ਅਤੇ ਬਾਕੀ ਕੋਈ ਅਗਰ ਮੇਜਰ ਕੇਸ ਹੈ ਉਹ ਅਸੀਂ ਸਰਕਾਰੀ ਭੇਜਦੇ ਆਂ ਬਾਕੀ ਐਮਬੂਲੈਂਸ ਸਰਵਿਸਿਜ਼ ਹੈ ਸਾਡੇ ਕੋਲ ਜ਼ਿਆਦਾਤਰ ਬਿਸ਼ਮਾਨੇ ਪੇਸ਼ੈਂਟ ਹੁੰਦੇ ਕੈਂਪ ਦੇ ਨੋਰਮਲ ਇਹ ਤਾਂ ਕੋਲਡ ਕਫ ਦੇ ਆ ਜਿਹੜੇ ਵੈਦਰ ਚੇਂਜ ਹੁੰਦਾ ਉਹਦੇ ਹਿਸਾਬ ਨਾਲ ਬਾਕੀ ਜਿਹੜੇ ਮੰੰਗੇ ਪੈਰ ਤੁਰ ਕੇ ਆ ਰਹੇ ਆ ਛਾਲੇ ਜਾਂ ਕੱਟਸ ਵਗੈਰਾ ਹੁੰਦੇ ਆ ਐਬਰੇਜੀయన్స్ ਹੁੰਦੀਆਂ ਉਦਾਂ ਦੇ ਕੇਸੇਜ਼ ਹੁੰਦੇ ਆ ਬਾਕੀ ਮੇਜਰ ਕੋਈ ਹੁੰਦਾ ਨਹੀਂ ਜ਼ਿਆਦਾਤਰ ਇਹ ਕਿੰਨੇ ਡਾਕਟਰ ਉਹਦੇ ਡਿਊਟੀ ਨੂੰ ਪਾਉਂਦੇ ਨੇ ਜਿਹੜੇ ਕਿੰਨੇ ਸ਼ਿਫਟਸ ਹੁੰਦੀਆਂ ਇੱਥੇ ਤੇ 10 ਤੋਂ 12 ਡਾਕਟਰਸ ਦੀ ਟੀਮ ਤਾਂ ਹੈ ਹੀ ਆਪਣੇ ਕੀ ਕਹਿਣਾ ਚਾਹੁੰਦੇ ਸੀ ਉਹ ਜਿਹੜੇ ਪਾਕਿਸਤਾਨ ਵਿੱਚ ਮੁਟਾੜੀ ਕਰਨ ਆ ਰਹੇ ਆ ਅਸਰ ਦੇ ਪ੍ਰਕਾਸ਼ ਇੱਕ ਤਾਂ ਨਾਰਮਲੀ ਆਪਣਾ ਜ਼ਰਦ ਦੇ ਹਿਸਾਬ ਨਾਲ ਥੋੜਾ ਆਪਣੀ ਮੈਡੀਸਿਨਸ ਵੀ ਕੈਰੀ ਕਰਨ ਸਾਡੇ ਕੋਲ ਲੈ ਕੇ ਜਾਣ ਠੀਕ ਹੈ ਬਾਕੀ ਥੋੜਾ ਜਿਹਾ ਪਾਣੀ ਤੋਂ ਬਚ ਕੇ ਨਾਰਮਲੀ ਕਹੀਂ ਤੋਂ ਵੀ ਪੀ ਲੈਂਦੇ ਆ ਉਹਦੇ ਕਰਕੇ ਡਾਇਰੀ ਅੱਜ ਕੱਲ ਫੈਲ ਰਿਹਾ ਤਾਂ ਉਹ ਥੋੜਾ ਜਿਹਾ ਪ੍ਰੀਕਾਸ਼ਨ ਉਹ ਲੈਣਾ ਹੈ ਬਾਕੀ ਤਾਂ ਕੋਈ ਦਿੱਕਤ ਨਹੀਂ ਹੈ ਬਾਕੀ ਮੈਡੀਸਿਨਸ ਹੈ ਅਵੇਲੇਬਲ ਬਾਕੀ ਅਸੀਂ ਦੇਖ ਲਾਂਗੇ ਜੀ ਕਿਉਂਕਿ ਸਪੈਸ਼ਲ ਕੇਸ ਹੁੰਦਾ ਤਾਂ ਉਹ ਕਿਸ ਤਰ੍ਹਾਂ ਉਹਦੇ ਕਿੱਥੇ ਭਜਾਉਂਦੇ ਆ नियर डिस्पेंसरी ਜੋ ਵੀ ਆਪਾਂ ਉੱਥੇ ਪੇਜ ਦਿੰਦੇ ਆ ਬਾਕੀ ਐਂਬੂਲੈਂਸ ਸਰਵਿਸਸ ਤਾਂ ਹੈ ਹੀ ਆ ਫਰਸਟ ایڈ ਆਪਾਂ ਦੇ ਹੀ ਦਿੰਦੇ ਆ ਕਿ ਉਸ ਟਾਈਮ ਜਿਹੜਾ ਇੱਕ ਵਿੰਡੋ ਪੀਰੀਅਡ ਹੁੰਦਾ ਉਹ ਆਪਾਂ ਕਵਰ ਕਰ ਲਈਏ ਕਿ ਪੇਸ਼ੈਂਟ ਸੇਵ ਹੋ ਜਾਏ ਇਹ ਮੁੱਦਦ ਨੂੰ ਸਾਹਿਬ ਨੂੰ ਕੀ ਸੇਵਾ ਮਿਲ ਜੇ ਹਾਂਜੀ ਠੀਕ ਹੈ ਜੀ ਮੇਰੇ ਨਾਲ ਕਮਲਪ੍ਰੀਤ ਜੀ ਕਮਲਪ੍ਰੀਤ ਜੀ ਟੈਂਪ ਲਗਾਏਗਾ ਮੈਡੀਕਲ ਕੈਂਪ ਜੀ ਮੈਡੀਕਲ ਕੈਂਪਾਂ ਤੇ ਕਰੂ ਸਟਾਰਟਿੰਗ ਹੋ ਜੇ ਇਹ ਸਾਡਾ 48ਵਾਂ ਕੈਂਪ ਹੈ ਔਰ ਅੱਜ ਤੋਂ ਇਹ ਸਟਾਰਟ ਹੈ ਔਰ ਇਹ ਅਸਮੀ ਤੱਕ ਚੱਲੇਗਾ 24 ਘੰਟੇ ਕੰਟੀਨਿਊ ਔਰ ਨਾਲ ਐਂਬੂਲੈਂਸ ਦੀ ਸੇਵਾ ਸਾਡੇ ਵੱਲੋਂ ਔਰ ਫਸਟ ਸੇਡ ਵੀ ਹੈ ਕਿਹੜੀ ਸੰਸਥਾ ਵੱਲੋਂ ਲਗਾਇਆ ਗਿਆ ਇਹ ਮਾ ਨੈਣਾ ਦੇਵੀ ਸੇਵਾ ਸੰਸਥਾ ਸੁਸਾਇਟੀ ਪੰਜਾਬ ਵੱਲੋਂ ਲਗਾਇਆ ਗਿਆ ਜੀ ਹਰ ਸਾਲ ਇੱਥੇ ਇਸੇ ਜਗ੍ਹਾ ਤੇ ਕੈਂਪ ਲੱਗਦਾ ਹੈ ਇਹ ਕਿੰਨੇ ਕੁ ਡਾਕਟਰਾਂ ਦੀ ਸੇਵਾ ਨਿਭਾਉਂਦੇ ਆਂ ਹਾਂ ਇਸ ਵਾਰ ਸਾਡੇ ਕੋਲ ਡਾਕਟਰਾਂ ਦੀ ਟੀਮ ਕੁਝ ਜ਼ਿਆਦੇ ਆ ਪਿਛਲੇ ਸਾਲ ਸਾਡੇ ਕੋਲ 10 ਤੋਂ 12 ਡਾਕਟਰ ਸੀਗੇ ਇਸ ਵਾਰ ਸਾਡੇ ਕੋਲ 25 ਤੋਂ 30 ਡਾਕਟਰ ਦੀ ਟੀਮ ਰੈਡੀ ਹੈ ਬਿਲਕੁਲ ਜੇ ਤੁਹਾਡੇ ਵੱਲੋਂ ਕੀ ਸੇਵਾ ਰਵਾਈ ਜਾਂਦੀ ਹੈ ਮੈਂ ਇਸ ਸੰਸਾ ਦਾ ਸੈਕਟਰੀ ਹਾਂ ਔਰ ਅਸੀਂ ਉਰੇ ਜਿੱਦਾਂ ਕਿ ਕੋਈ ਪੇਸ਼ੈਂਟ ਆ ਜਾਂਦਾ ਉਹਨੂੰ ਐਂਬੂਲੈਂਸ ਤੱਕ ਪਹੁੰਚਾਉਣਾ ਠੀਕ ਹੈ ਜੀ ਤੇ ਕੋਈ ਫਾਸਟ ਸੇਟ ਦੇਣੀ ਆ ਉਹ ਡਾਕਟਰ ਸਾਹਿਬ ਨੂੰ ਦੱਸਣਾ ਜਾਂ ਮੰਦਰ ਚ ਕਿਸੇ ਨੂੰ ਕੋਈ ਪ੍ਰੋਬਲਮ ਆਉਂਦੀ ਆ ਤਾਂ ਉੱਥੇ ਜਾ ਕੇ ਵੀ ਸੇਵਾ ਕਰਨੀ ਆ ਇਹ ਅਸੀਂ ਕਰ ਦਿੰਦੇ ਹਾਂ ਜ਼ਿਆਦਾਤਰ ਕਿਸ ਤਰ੍ਹਾਂ ਦੇ ਪੇਸ਼ੈਂਟ ਆਉਂਦੇ ਨੇ ਜ਼ਿਆਦਾਤਰ ਇੱਥੇ ਜਿਵੇਂ ਐਸਡ ਬਣਦਾ ਲੰਗਰ ਖਾਨ ਤੋਂ ਬਾਅਦ ਤੇ ਕੁਛ ਜਿੱਦਾਂ ਪੈਰਾ ਛਾਲੇ ਹੋਗੇ ਛੋੜੇ ਫਿੰਸੀਆਂ ਵਾਲੇ ਹੋਗੇ ਐਦਾਂ ਦੇ ਪੇਸ਼ੈਂਟ ਆਉਂਦੇ ਹਮਾਚਲ ਗਵਰਨਮੈਂਟ ਤੋਂ ਜਾਂ ਮੰਦਰ ਪ੍ਰਸ਼ਾਸਨ ਵੱਲੋਂ ਵੀ ਸੇਵਕਤੀ ਹੈ ਸਾਡਾ ਪੂਰਾ ਸਹਿਯੋਗ ਦਿੱਤਾ ਜਾਂਦਾ ਹਿਮਾਚਲ ਗਵਰਨਮੈਂਟ ਵੱਲੋਂ ਔਰ ਮੰਦਰ ਨਿਆਸ ਸ਼੍ਰੀ ਨੈਣਾ ਦੇਵੀ ਵੱਲੋਂ ਪੂਰਾ ਸਾਥ ਦਿੱਤਾ ਜਾਂਦਾ ਜੋ ਕਿ ਹਰ ਸਾਲ ਇਹਨਾਂ ਦੀ ਬਦੌਲਤ ਸਾਡਾ ਇਸ ਕੈਂਪ ਸਕਸੈਸਫੁਲ ਹੁੰਦਾ ਤੁਹਾਡੇ ਕਿੰਨੇ ਕੁ ਵਲੰਟੀਅਰ ਹੁੰਦੇ ਨੇ ਸਾਡੇ ਤਕਰੀਬਨ ਇਸ ਟਾਈਮ ਸਾਡੇ ਕੋਲ 49 ਵਲੰਟੀਅਰ ਨੇ ਸਾਰੇ ਕੀ ਨਾਜੀ ਮੇਰਾ ਨਾਮ ਸਦੀਸ਼ ਕੁਮਾਰ ਡੀਸੀ ਅਸਤ ਕੁਮਾਰ ਜੀ ਤੁਸੀਂ ਮੈਡੀਕਲ ਕੈਂਪ ਕਿਥੇ ਸਰਵਿਸਾਂ ਨੂੰ ਆਉਣਾ ਮੇਰਾ ਸੰਦਾਲਾ ਐਮਰਜੈਂਸੀ ਐਮਬੂਲੈਂਸ ਸਰਵਿਸ ਦਾ ਕੰਮ ਆ ਜੀ ਪੰਜਾਬ ਦੇ ਵਿੱਚ ਮੈਂ ਸੌਣ ਦੇ ਨਵਰਾਤਰਿਆਂ ਦੇ ਵਿੱਚ ਮੈਂ 10 ਦਿਨ ਇੱਥੇ ਮਹਾਮੈ ਦੇ ਐਮਬੂਲੈਂਸ ਦੀ ਸੇਵਾ ਨਿਭਾਉਣਾ ਜੀ ਤੇ ਕਿੰਨੇ ਟਾਈਮ ਤੋਂ ਤੁਸੀਂ ਸੇਵਾ ਨੂੰ ਆ ਰਹੇ ਹੋ ਮੈਨੂੰ ਤਕਰੀਬਨ ਜੀ 14 ਸਾਲ ਹੋ ਗਏ ਜੀ ਤੇ ਹੁਣ ਤੱਕ ਪੇਸ਼ੈਂਟ ਨੂੰ ਲੈ ਕੇ ਜਾਂਦੇ ਤਾਂ ਕਿਹੜੇ ਹਸਪਤਾਲ ਲੈ ਕੇ ਜਾਉਂਦਾ ਸਾਡੇ ਜੀ ਨੀਤੇ ਇੱਕ ਮੰਡਲ ਹਸਪਤਾਲ ਆ ਜੀ ਅਸੀਂ ਇੱਥੋਂ ਜਿਹੜਾ ਪੇਸ਼ੈਂਟ ਕੋਈ ਸੀਰੀਅਸ ਹੁੰਦਾ ਹੈ ਉਹਨੂੰ ਕਮੰਡਲ ਹਸਪਤਾਲ ਛੱਡ ਕੇ ਇਹ ਸੇਵਾ ਚੁੱਫ ਚੋਲਿਆ ਨਹੀਂ ਬਿਲਕੁਲ ਫਰੀ ਸੇਵਾ ਜੀ ਕੋਈ ਪੈਸਾ ਨਹੀਂ ਲਿਆਦਾ ਕੋਈ ਆਕਸੀਜਨ ਦਾ ਪੈਸਾ ਨਹੀਂ ਕੋਈ ਐਂਬੂਲੈਂਸ ਦਾ ਚਾਰਜ ਨਹੀਂ ਹੈਗਾ ਜੀ ਅਸੀਂ 10 ਦਿਨ ਲਾ ਕੇ ਜਾਂਦੇ ਹਾਂ ਜੀ ਬਸ ਇਹੀ ਹੈ ਜੀ ਵੀ ਆਪਣੀ ਸਿਹਤ ਦਾ ਧਿਆਨ ਰੱਖੋ ਜੀ ਦੇਸ਼ ਵਿਦੇਸ਼ ਅਤੇ ਲੋਕਲ ਸ਼ਹਿਰਾਂ ਦੀਆਂ ਤਰੋ ਤਾਜ਼ੀਆਂ ਖਬਰਾਂ ਦੇਖਣ ਦੇ ਲਈ ਸਾਡਾ ਇਹ YouTube ਚੈਨਲ ਜਨ ਕਲਿਆਣ TV ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਨਾਲ ਹੀ ਬੈਲ ਆਈਕਨ ਵੀ ਔਨ ਕਰਦੋ ਤਾਂ ਕਿ ਜਦੋਂ ਵੀ ਅਸੀਂ ਨਮੀ ਤੋਂ ਨਮੀ ਕੋਈ ਨਿਊਜ਼ ਅਪਲੋਡ ਕਰੀਏ ਤੁਹਾਡੀ ਨੋਟੀਫਿਕੇਸ਼ਨ ਤੁਹਾਡੇ ਤੱਕ ਜਲਦ ਜਲਦ ਪਹੁੰਚ ਜਾਏ। ਸੋ ਸਬਸਕ੍ਰਾਈਬ ਜਨ ਕਲਿਆਣ TV